ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਸ਼ਨੋਤਰੀ ਦੀ ਇਸ ਪੁਸਤਕ ਦੇ ਵਿੱਚੋਂ ਹੁਣ ਆਪਾਂ ਅਗਲੇ ਭਾਗ ਦੇ ਦਰਸ਼ਨ ਕਰਦੇ ਹਾਂ, ਜੋ ਕਿ ਸਵਾਲ ਨੰਬਰ 38 ਤੋਂ ਲੈ ਕੇ 48 ਤੱਕ ਜਾਂਦਾ ਹੈ। ਇਹਦੇ ਵਿੱਚ ਇੱਕ ਸਾਖੀ ਦਾ ਪ੍ਰਮੁੱਖ ਤੌਰ ਤੇ ਵਰਣਨ ਹੈ, ਜੋ ਕਿ ਭਾਈ ਮੱਖਣ ਸ਼ਾਹ ਜੀ ਦੀ ਸਾਖੀ ਹੈ। ਤੋ ਆਪਾਂ ਥੋੜ੍ਹਾ ਜਿਹਾ ਉਸ ਸਾਖੀ ਦੇ ਦਰਸ਼ਨ ਕਰ ਲੈਂਦੇ ਹਾਂ, ਤਾਂ ਕਿ ਸਾਨੂੰ ਇਹਨਾਂ ਸਵਾਲਾਂ ਨੂੰ ਸਮਝਣ ਦੇ ਵਿੱਚ, ਇਹਨਾਂ ਦੇ ਉੱਤਰ ਦੇਣ ਦੇ ਵਿੱਚ ਆਸਾਨੀ ਹੋਵੇ। ਅਸਲ ਵਿੱਚ ਇਹਨਾਂ ਸਵਾਲਾਂ ਜਵਾਬਾਂ ਦਾ ਅਸਲ ਮਕਸਦ ਇਸ ਸਾਖੀ ਨੂੰ ਜਾਣਨਾ ਹੀ ਹੈ। ਜੇ ਸਾਖੀ ਨੂੰ ਜਾਣੇ ਬਗੈਰ ਆਪਾਂ ਸਵਾਲਾਂ ਦੇ ਜਵਾਬ ਰੱਟਾ ਮਾਰ ਲਵਾਂਗੇ, ਤਾਂ ਇਸ ਪ੍ਰਸ਼ਨੋਤਰੀ ਦਾ, ਇਸ ਗੁਰਮਤਿ ਦੇ ਮੁਕਾਬਲੇ ਦਾ, ਪ੍ਰਤੀਯੋਗਤਾ ਦਾ ਕੋਈ ਮਤਲਬ ਰਹਿ ਨਹੀਂ ਜਾਂਦਾ। ਸੋ ਆਓ ਦਰਸ਼ਨ ਕਰੀਏ। ਪਾਕਿਸਤਾਨ ਵਿੱਚ ਜੇਹਲਮ ਜ਼ਿਲ੍ਹਾ, ਇੱਥੋਂ ਦਾ ਇੱਕ ਪਿੰਡ ਹੈ ਟਾਂਡਾ। ਇੱਥੋਂ ਦਾ ਵਸਨੀਕ ਹੈ ਭਾਈ ਦਾਸੇ ਸ਼ਾਹ। ਇਹਨਾਂ ਦੀ ਘਰਵਾਲੀ ਹੈ ਬੀਬੀ ਸਬਰਾਈ। ਇਹਨਾਂ ਦੇ ਘਰ ਵਿੱਚ ਇੱਕ ਪੁੱਤਰ ਪੈਦਾ ਹੋਇਆ, ਜਿਸ ਦਾ ਨਾਮ ਰੱਖਿਆ ਹੈ ਮੱਖਣ ਸ਼ਾਹ। ਕਿਉਂਕਿ ਇਹ ਸਾਰੀ ਕਮਿਊਨਿਟੀ ਵਪਾਰੀਆਂ ਦੀ ਕਮਿਊਨਿਟੀ ਹੈ, ਕਾਰੋਬਾਰੀਆਂ ਦੀ ਕਮਿਊਨਿਟੀ ਹੈ, ਜਿਹਨੂੰ ਲੁਬਾਣੇ ਕਹਿੰਦੇ ਨੇ। ਤੋ ਇਹਨਾਂ ਦਾ ਪਿਤਾ ਪੁਰਖੀ ਕਾਰੋਬਾਰ ਸੀ ਵਪਾਰ ਕਰਨਾ। ਗੱਡਿਆਂ ਦੇ ਕਾਫਲੇ ਚੱਲਦੇ ਸੀ, ਜਿਸ ਨੂੰ ਟਾਂਡਾ ਕਹਿੰਦੇ ਸਨ, ਔਰ ਸਮੁੰਦਰੀ ਜਹਾਜ਼ ਰਾਹੀਂ ਵੀ ਵਪਾਰ ਕਰਦੇ ਸੀ। ਇਸ ਦੰਪਤੀ ਦੇ ਘਰ ਦੇ ਵਿੱਚ ਪੈਦਾ ਹੋਣ ਵਾਲਾ ਇਹ ਬਾਲਕ ਜਨਮ ਤੋਂ ਹੀ ਬੜਾ ਸੁਸ਼ੀਲ ਸੀ, ਬੜਾ ਸਿਆਣਾ ਸੀ, ਬੜਾ ਅਕਲਮੰਦ ਸੀ ਤੇ ਇਹਦਾ ਧਿਆਨ ਹਰ ਚੀਜ਼ ਦੇ ਉੱਤੇ ਬੜਾ ਇਕਾਗਰ ਰਹਿੰਦਾ ਸੀ। ਇਹਨੇ ਛੋਟੀ ਉਮਰ ਵਿੱਚ ਜਿੱਥੇ ਆਪਣੀ ਮਾਂ ਕੋਲੋਂ ਗੁਰਬਾਣੀ ਤੇ ਗੁਰੂ ਦੀਆਂ ਸਾਖੀਆਂ ਸੁਣੀਆਂ, ਉੱਥੇ ਆਪਣੇ ਪਿਤਾ ਜੀ ਦੇ ਨਾਲ ਕਾਰੋਬਾਰ ਵਿੱਚ ਵਿਚਰਦਿਆਂ ਬਹੁਤ ਦੁਨੀਆ ਵੇਖੀ, ਬਹੁਤ ਗੁਰਸਿੱਖਾਂ ਦੀ ਸੰਗਤ ਵੀ ਕੀਤੀ ਤੇ ਬਹੁਤ ਗੁਰਸਿੱਖਾਂ ਦੀ ਕਰਨੀ ਕਮਾਈ ਤੇ ਘਾਲਣਾ ਦੀਆਂ ਸਾਖੀਆਂ ਵੀ ਸੁਣੀਆਂ। ਹੁਣ ਇਹਨਾਂ ਦਾ ਜੀਵਨ ਗੁਰਬਾਣੀ ਤੇ ਗੁਰਮਤਿ ਦੇ ਸਿਧਾਂਤਾਂ ਦੇ ਅਨੁਸਾਰ ਆਪਣੇ ਆਪ ਹੀ ਘੜਿਆ ਜਾਣ ਲੱਗਾ, ਮਾਨੋ ਜਿਵੇਂ ਇਹ ਪਹਿਲਿਆਂ ਜਨਮਾਂ ਦੀ ਕਮਾਈ ਆਪਣੇ ਨਾਲ ਹੀ ਲੈ ਕੇ ਆਇਆ ਹੋਵੇ, ਜਿਵੇਂ ਕੂੜ ਦੀ ਪਾਲ ਤੇ ਮਨ ਵਿੱਚ ਕਦੇ ਬਣੀ ਨਾ ਹੋਵੇ, ਜਿਵੇਂ ਸੁਭਾਵਕ ਹੀ ਸਚਿਆਰ ਹੈ ਤੇ ਹੁਕਮ ਰਜਾਈ ਚੱਲਣਾ ਉਹਨੂੰ ਧੁਰ ਦਰਗਾਹ ਤੋਂ ਪਰਮੇਸ਼ਰ ਵੱਲੋਂ ਬਖਸ਼ਿਸ਼ ਹੋਏ ਗੁਣਾਂ ਦੇ ਵਿੱਚੋਂ ਹੀ ਇੱਕ ਹੈ। ਐਸੇ ਸੁਭਾਅ ਵਾਲੇ ਕਾਰੋਬਾਰੀ, ਕਿਰਤ ਕਰਨ ਵਾਲੇ, ਨਾਮ ਜਪਣ ਵਾਲੇ, ਵੰਡ ਕੇ ਛਕਣ ਵਾਲੇ ਭਾਈ ਮੱਖਣ ਸ਼ਾਹ ਜੀ, ਜਿਨ੍ਹਾਂ ਦੀ ਹੈਸੀਅਤ ਬਾਰੇ ਥੋੜ੍ਹਾ ਜਿਹਾ ਜਾਣ ਲਈਏ ਕਿ 500 ਹਥਿਆਰਬੰਦ ਸਿਪਾਹੀਆਂ ਦੀ ਇੱਕ ਪ੍ਰਾਈਵੇਟ ਆਰਮੀ ਸੀ ਭਾਈ ਮੱਖਣ ਸ਼ਾਹ ਜੀ ਦੇ ਕੋਲ, ਔਰ ਸਰਕਾਰੀ ਦਰਬਾਰੇ ਬਹੁਤ ਚੱਲਦੀ ਸੀ। ਇਹਨਾਂ ਦਾ ਹਰ ਜਗ੍ਹਾ ਤੇ ਬੜਾ ਮਾਨ ਸਨਮਾਨ ਸੀ। ਸਰਕਾਰੀ ਵੱਡੇ ਵੱਡੇ ਠੇਕੇ ਵੀ ਇਹਨਾਂ ਨੂੰ ਮਿਲਿਆ ਕਰਦੇ ਸਨ। ਸੋ ਜਹਾਜ਼ ਦੇ ਰਾਹੀਂ ਵੀ ਦੂਰ ਦੂਰ ਦੇ ਟਾਪੂਆਂ ਤੱਕ, ਦੂਰ ਦੇ ਦੇਸ਼ਾਂ ਤੱਕ ਵਪਾਰ ਕਰਿਆ ਕਰਦੇ ਸੀ। ਇਸੇ ਦੌਰਾਨ ਹੀ ਇੱਕ ਵਾਰ ਸਮੁੰਦਰੀ ਜਹਾਜ਼ ਵਿੱਚ ਜਾਂਦਿਆਂ ਹੋਇਆਂ ਨੂੰ ਇੱਕ ਤੂਫਾਨ ਨੇ ਆਪਣੀ ਜ਼ਦ ਵਿੱਚ ਲੈ ਲਿਆ। ਇਸ ਤੂਫਾਨ ਦੇ ਵਿੱਚ ਐਸਾ ਫਸੇ, ਐਸਾ ਫਸੇ ਕਿ ਨਿਕਲਣਾ ਅਸੰਭਵ ਜਿਹਾ ਜਾਪੇ। ਹੁਣ ਇਉਂ ਲੱਗਣ ਲੱਗ ਪਿਆ ਕਿ ਸਾਰੇ ਖਤਮ ਹੋ ਜਾਣਗੇ, ਇੱਥੇ ਸਮੁੰਦਰ ਵਿੱਚ ਸਮਾ ਜਾਣਗੇ। ਤਾਂ ਮਲਾਹਾਂ ਨੇ ਆਪਣੇ ਮਾਲਕ ਭਾਈ ਮੱਖਣ ਸ਼ਾਹ ਨੂੰ ਆਖਿਆ ਕਿ ਅਸੀਂ ਆਪਣਾ ਪੂਰਾ ਜ਼ੋਰ ਲਾ ਚੁੱਕੇ ਹਾਂ, ਵਾਹ ਲਾ ਹਟੇ ਹਾਂ ਸ਼ਾਹ ਜੀ, ਹੁਣ ਸਾਨੂੰ ਮੌਤ ਸਾਹਮਣੇ ਨਜ਼ਰ ਆਉਂਦੀ ਹੈ, ਸਾਡਾ ਜਹਾਜ਼ ਹੁਣ ਨਿਕਲਦਾ ਪ੍ਰਤੀਤ ਨਹੀਂ ਹੁੰਦਾ। ਭਾਈ ਮੱਖਣ ਸ਼ਾਹ ਜੀ ਬੜੀ ਧਰਵਾਸ ਵਿੱਚ, ਬੜੇ ਪ੍ਰੇਮ ਵਿੱਚ ਇਹਨਾਂ ਨੂੰ ਹੌਸਲਾ ਦੇ ਕੇ ਕਹਿਣ ਲੱਗੇ ਕਿ ਮੈਂ ਇੱਕ ਐਸੇ ਮਲਾਹ ਨੂੰ ਜਾਣਦਾ ਜਿਹੜਾ ਮਲਾਹ ਐਸ ਵੇਲੇ ਵੀ ਸਾਡੇ ਡੁੱਬਦੇ ਬੇੜੇ ਨੂੰ ਪਾਰ ਲਾ ਸਕਦਾ। ਉਹ ਸਾਰਿਆਂ ਨੇ ਹੈਰਾਨੀ ਨਾਲ ਪੁੱਛਿਆ, ਉਹ ਕਿਹੜਾ ਮਲਾਹ? ਆਖਣ ਲੱਗੇ, ਮੇਰਾ ਪੂਰਾ ਗੁਰੂ, ਧੰਨ ਗੁਰੂ ਨਾਨਕ ਦੀ ਜੋਤ, ਕਿਉਂਕਿ ਸਿੱਖ ਸਰੀਰ ਨਾਲ ਨਹੀਂ, ਗੁਰੂ ਨਾਨਕ ਦੀ ਜੋਤ ਨਾਲ ਜੁੜਿਆ ਹੋਇਆ। ਐਸੀ ਅਰਦਾਸ ਕੀਤੀ, ਐਸੀ ਭਾਵਨਾ ਬਣਾ ਕੇ ਪੁਕਾਰ ਕੀਤੀ ਕਿ ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹੈ, ਏਕ ਸਮੈ ਮੋਕੋ ਗਹਿ ਬਾਂਧੈ, ਤਉ ਫੁਨ ਮੋਪੈ ਜਵਾਬ ਨਾ ਹੋਵੈ। ਸੇਵਕ ਦੀ ਅਰਦਾਸ ਪੂਰੇ ਗੁਰੂ ਨੇ ਸੁਣ ਲਈ ਤੇ ਮਾਨੋ ਸਾਖੀਆਂ ਦੀ ਬੋਲੀ ਦੇ ਵਿੱਚ ਕਿ ਸਤਿਗੁਰੂ ਜੀ ਆਪ ਮੋਢਾ ਲਾ ਕੇ ਭਾਈ ਮੱਖਣ ਸ਼ਾਹ ਜੀ ਦਾ ਜਹਾਜ਼ ਬਾਹਰ ਕੱਢਣ ਆ ਗਏ। ਜਦੋਂ ਮੁਸੀਬਤ ਟਲ ਗਈ ਤਾਂ ਭਾਈ ਮੱਖਣ ਸ਼ਾਹ ਜੀ ਸ਼ੁਕਰਾਨੇ ਦੇ ਰੂਪ ਦੇ ਵਿੱਚ ਤੇ ਦਸਵੰਧ ਦੀ ਰਕਮ ਲੈ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਏ ਨੇ। ਅੱਗੋਂ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਅੱਠਵੇਂ ਪਾਤਸ਼ਾਹ ਜੀ ਤਾਂ ਜੋਤੀ ਜੋਤ ਸਮਾ ਗਏ ਨੇ ਤੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਇਹ ਬਚਨ ਆਖੇ ਨੇ ਕਿ ਬਾਬਾ ਬਸੇ ਜੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਗਲ ਸੰਭਾਲੇ। ਸੋ ਹੁਣ ਬਾਬਾ ਜੀ ਬਕਾਲੇ ਨਗਰ ਦੇ ਵਿੱਚ ਨੌਵੇਂ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਮਿਲਣਗੇ। ਭਾਈ ਮੱਖਣ ਸ਼ਾਹ ਜੀ ਵੀ ਬਹੁਤ ਸਿੱਖਾਂ ਵਾਂਗ ਬਕਾਲੇ ਨਗਰ ਨੂੰ ਚੱਲ ਪਏ। ਜਦੋਂ ਬਕਾਲੇ ਦੇ ਨੇੜੇ ਪਹੁੰਚੇ ਤੇ ਮੰਜ਼ਰ ਬਹੁਤ ਹੈਰਾਨ ਕਰਨ ਵਾਲਾ ਸੀ, ਦੁਖੀ ਕਰਨ ਵਾਲਾ ਵੀ ਸੀ ਤੇ ਸ਼ਰਮਿੰਦਿਆਂ ਕਰਨ ਵਾਲਾ ਵੀ ਸੀ। ਕੀ ਵੇਖਦੇ ਨੇ? ਇੱਥੇ ਪੂਰਾ ਗੁਰੂ ਤਾਂ ਕਿੱਥੇ ਲੱਭਣਾ ਸੀ, ਬਲਕਿ ਇੱਕ, ਦੋ, ਚਾਰ ਨਹੀਂ, ਇੱਥੇ 22, 22 ਪਖੰਡੀ ਲੋਕ ਮੰਜੀਆਂ ਡਾਹ ਕੇ ਨਕਲੀ ਗੁਰੂ ਬਣੇ ਬੈਠੇ ਨੇ, ਜਿਹੜੇ ਆਪਣੇ ਆਪ ਨੂੰ ਸੱਚਾ ਗੁਰੂ ਹੋਣ ਦਾ ਦਾਅਵਾ ਠੋਕੀ ਬੈਠੇ ਨੇ। ਹੁਣ ਇਹਨਾਂ ਦੇ ਏਜੰਟ ਸਿੱਖਾਂ ਨੂੰ ਵੇਖ ਕੇ ਭੱਜੇ ਆਉਂਦੇ, ਘੇਰਾ ਘੱਤ ਲੈਂਦੇ, ਆ ਕੇ ਦੱਸਦੇ ਕਿ ਸਾਡੇ ਵਾਲਾ ਬਾਬਾ ਹੀ ਪੂਰਾ ਗੁਰੂ ਹੈ, ਕਿਉਂਕਿ ਇਹਨਾਂ ਏਜੰਟਾਂ ਨੂੰ ਉਹਨਾਂ ਦੰਭੀ ਪਖੰਡੀ ਗੁਰੂਆਂ ਨੇ, ਜਿਵੇਂ ਸੇਲਜ਼ਮੈਨ ਹੁੰਦੇ ਨੇ, ਇਸ ਤਰ੍ਹਾਂ ਕਮਿਸ਼ਨ ਏਜੰਟ ਰੱਖਿਆ ਹੋਇਆ ਸੀ ਕਿ ਜਿਹੜਾ ਜਿੰਨੇ ਸਿੱਖਾਂ ਨੂੰ ਲਿਆਵੇਗਾ, ਉਹਨਾਂ ਦੀ ਲਿਆਂਦੀ ਭੇਟਾ ਦੇ ਵਿੱਚੋਂ ਕੁਝ ਹਿੱਸਾ ਉਹ ਨਕਲੀ ਗੁਰੂ ਇਹਨਾਂ ਏਜੰਟਾਂ ਨੂੰ, ਮਸੰਦਾਂ ਨੂੰ ਵੀ ਦਿੰਦੇ ਸਨ। ਇਹਨਾਂ ਦੇ ਵਿੱਚ ਸਭ ਤੋਂ ਵੱਡਾ ਦਾਅਵੇਦਾਰ ਧੀਰਮੱਲ ਸੀ, ਕਿਉਂਕਿ ਇੱਕ ਤਾਂ ਇਹਦਾ ਸਬੰਧ ਗੁਰੂ ਕੇ ਖਾਨਦਾਨ ਨਾਲ ਹੈ ਤੇ ਦੂਜਾ ਇਹਦੇ ਕੋਲ ਪੋਥੀ ਸਾਹਿਬ, ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਸਰੂਪ, ਜੋ ਭਾਈ ਗੁਰਦਾਸ ਜੀ ਕੋਲੋਂ ਗੁਰੂ ਅਰਜਨ ਦੇਵ ਜੀ ਨੇ ਲਿਖਵਾਇਆ, ਉਹ ਵੀ ਸੀ। ਇਸ ਕਰਕੇ ਸਭ ਤੋਂ ਪਹਿਲਾਂ ਤੇ ਸਭ ਤੋਂ ਜ਼ਿਆਦਾ ਤਾਕਤਵਰ ਗੁਰੂ ਵੀ ਹੋਣ ਕਰਕੇ ਇਹਦੇ ਹੀ ਮਸੰਦ ਆ ਕੇ ਭਾਈ ਮੱਖਣ ਸ਼ਾਹ ਜੀ ਨੂੰ ਟੱਕਰੇ ਤੇ ਆਪਣੇ ਨਾਲ ਇਹਦੇ ਡੇਰੇ ਤੇ ਲੈ ਗਏ।
ਇਹਦੇ ਡੇਰੇ ਪਹੁੰਚਦਿਆਂ ਹੀ ਭਾਈ ਮੱਖਣ ਸ਼ਾਹ ਜੀ ਨੇ ਪੰਜ ਮੋਹਰਾਂ ਪੋਥੀ ਸਾਹਿਬ ਜੀ ਦੇ ਅੱਗੇ ਤੇ ਦੋ ਮੋਹਰਾਂ ਧੀਰਮੱਲ ਦੇ ਅੱਗੇ ਰੱਖੀਆਂ। ਸੋਨੇ ਦੀਆਂ ਮੋਹਰਾਂ ਵੇਖ ਕੇ ਧੀਰਮੱਲ ਬੜਾ ਖੁਸ਼ ਹੋਇਆ। ਭਾਈ ਮੱਖਣ ਸ਼ਾਹ ਜੀ ਦਾ ਬਹੁਤ ਆਦਰ ਮਾਣ ਕੀਤਾ। ਸਾਰਾ ਮੰਜ਼ਰ ਵੇਖ ਕੇ ਭਾਈ ਮੱਖਣ ਸ਼ਾਹ ਜੀ ਨੇ ਇੱਕ ਛਿਨ ਵਿੱਚ ਬੁੱਝ ਲਿਆ ਕਿ ਇਹ ਪਖੰਡੀ ਪੂਰਾ ਗੁਰੂ ਨਹੀਂ ਹੋ ਸਕਦਾ। ਫਿਰ ਦੂਜੇ ਡੇਰਿਆਂ ਤੇ ਵੀ ਜਾ ਕੇ ਵੇਖਿਆ, ਹਰ ਕਿਸੇ ਨੂੰ ਦੋ ਦੋ ਮੋਹਰਾਂ ਸੋਨੇ ਦੀਆਂ ਭੇਟਾ ਦੇ ਰੂਪ ਦੇ ਵਿੱਚ ਦਈ ਗਏ। ਹਰ ਕੋਈ ਸੋਨੇ ਦੀਆਂ ਮੋਹਰਾਂ ਵੇਖ ਕੇ ਪ੍ਰਸੰਨ ਹੋ ਜਾਂਦਾ। ਭਾਈ ਮੱਖਣ ਸ਼ਾਹ ਜੀ ਨੇ ਸਾਰਿਆਂ ਨੂੰ ਜਦੋਂ ਪਰਖ ਲਿਆ ਤਾਂ ਪੁੱਛਿਆ ਕਿ ਇਹਨਾਂ ਤੋਂ ਇਲਾਵਾ ਕੋਈ ਹੋਰ ਵੀ ਧਰਮ ਸਾਧਕ ਇੱਥੇ ਹੈ? ਤਾਂ ਪਤਾ ਲੱਗਾ ਕਿ ਹੈ ਤਾਂ ਜ਼ਰੂਰ, ਪਰ ਇਹਨਾਂ ਵਰਗੇ ਨਹੀਂ। ਉਹ ਆਪਣੇ ਆਪ ਨੂੰ ਗੁਰੂ ਨਹੀਂ ਅਖਵਾਉਂਦੇ, ਉਹ ਮੰਜੀ ਡਾਹ ਕੇ ਨਹੀਂ ਬਹਿੰਦੇ, ਉਹ ਲੋਕਾਂ ਕੋਲੋਂ ਮੱਥੇ ਨਹੀਂ ਟਿਕਵਾਉਂਦੇ, ਬਲਕਿ ਗੁਪਤ ਰੂਪ ਦੇ ਵਿੱਚ ਇਕਾਂਤ ਵਿੱਚ ਬੈਠੇ ਸਿਮਰਨ ਕਰਦੇ ਨੇ, ਭਜਨ ਕਰਦੇ ਨੇ। ਹਾਂ, ਲੋੜਵੰਦਾਂ ਦੁਖੀਆਂ ਦੇ ਦੁੱਖ ਦੂਰ ਕਰਦੇ ਨੇ। ਹਾਂ, ਉਹਨਾਂ ਦੇ ਅੰਦਰ ਪਰਮੇਸ਼ਰ ਦੇ ਨਾਮ ਦਾ ਝਲਕਾਰਾ ਵੱਜਦਾ ਜਦੋਂ ਕੋਈ ਦਰਸ਼ਨ ਕਰਨ ਜਾਵੇ। ਕੌਣ ਨੇ ਉਹ? ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਭ ਤੋਂ ਛੋਟੇ ਸਾਹਿਬਜ਼ਾਦੇ ਨੇ ਬਾਬਾ ਤੇਗ ਬਹਾਦਰ ਜੀ। ਮਨ ਦੇ ਵਿੱਚ ਹੁਲਾਰਾ ਵੱਜਾ। ਭਾਈ ਮੱਖਣ ਸ਼ਾਹ ਜੀ ਪਹੁੰਚੇ, ਬੜੇ ਤਰਲੇ ਲਏ ਤਾਂ ਜਾ ਕੇ ਦਰਸ਼ਨ ਕਰਨ ਦੀ ਆਗਿਆ ਮਿਲੀ। ਤਾਂ ਭਾਈ ਮੱਖਣ ਸ਼ਾਹ ਜੀ ਨੇ ਪੰਜ ਮੋਹਰਾਂ ਸ਼ਰਧਾ ਪੂਰਵਕ ਭੇਟਾ ਰੱਖੀਆਂ। ਮਹਾਰਾਜ ਜੀ ਨੇ ਇਹਦੇ ਮਨ ਦੇ ਅੰਦਰ ਦੀ ਭਾਵਨਾ ਬੁੱਝ ਕੇ, ਕਿਉਂਕਿ ਭਾਈ ਮੱਖਣ ਸ਼ਾਹ ਨੇ ਕਿਸੇ ਨੂੰ ਦੱਸਿਆ ਨਹੀਂ ਸੀ, ਪਰ ਆਪਣੇ ਮਨ ਵਿੱਚ ਇਹ ਗੱਲ ਰੱਖ ਲਈ ਸੀ ਕਿ ਜਿਹੜਾ ਪੂਰਾ ਗੁਰੂ ਹੋਵੇਗਾ, ਉਹ ਅੰਤਰਜਾਮੀ ਹੋਵੇਗਾ, ਉਹ ਮੇਰੇ ਮਨ ਦੇ ਅੰਦਰ ਦੀ ਗੱਲ ਬੁੱਝ ਕੇ ਮੇਰੇ ਮਨ ਦੇ ਅੰਦਰ ਦੇ ਸਵਾਲ ਦਾ ਜਵਾਬ ਬਿਨਾਂ ਬੋਲਿਆਂ ਆਪ ਹੀ ਦੇਵੇਗਾ। ਉਹ ਸਵਾਲ ਕੀ ਸੀ? ਕਿ ਸਤਿਗੁਰੂ ਜੀ, ਆਪ ਜੀ ਆਪ ਬੁੱਝ ਕੇ, ਜਾਣ ਕੇ, ਮੂੰਹੋਂ ਮੰਗ ਕੇ ਆਪਣੀ ਭੇਟਾ ਮੇਰੇ ਕੋਲੋਂ ਲਓਗੇ ਤਾਂ ਮੈਂ ਜਾਣਾਂਗਾ ਕਿ ਆਪ ਜੀ ਪੂਰੇ ਗੁਰੂ ਹੋ। ਤਾਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ ਕਿ ਮੱਖਣ ਸ਼ਾਹ, ਜਦੋਂ ਤੇਰਾ ਜਹਾਜ਼ ਡੁੱਬਦਾ ਸੀ, ਉਦੋਂ ਤੇ ਗੁਰੂ ਦੀ ਭੇਟਾ 500 ਮੋਹਰਾਂ ਸਨ ਤੇ ਹੁਣ ਪੰਜਾਂ ਨਾਲ ਹੀ ਸਾਰੀ ਜਾਨਾ ਏਂ। ਇਹ ਸੁਣ ਕੇ ਭਾਈ ਮੱਖਣ ਸ਼ਾਹ ਗਦਗਦ ਹੋ ਉੱਠਿਆ, ਬੜਾ ਪ੍ਰਸੰਨ ਹੋਇਆ, ਸੁੱਧ ਬੁੱਧ ਭੁੱਲ ਗਈ, ਢਹਿ ਡਿੱਗਾ ਗੁਰੂ ਚਰਨਾਂ ਤੇ, ਬੜਾ ਬੈਰਾਗ ਕੀਤਾ, ਬੜਾ ਪ੍ਰੇਮ ਕੀਤਾ। ਆਖਰ ਹੋਸ਼ ਸੰਭਾਲੀ ਤੇ ਆਖਿਆ, ਮਹਾਰਾਜ ਜੀ, ਮੇਰੇ ਇਕੱਲੇ ਦੀ ਗੱਲ ਨਹੀਂ, ਬਾਹਰ ਤੁਹਾਡੇ ਸਿੱਖ ਆਪਣੀ ਸੱਚੀ ਸੁੱਚੀ ਸ਼ਰਧਾ ਦੰਭੀਆਂ ਪਖੰਡੀਆਂ ਦੇ ਡੇਰਿਆਂ ਤੇ ਰੋਲਦੇ ਫਿਰਦੇ ਨੇ। ਮਹਾਰਾਜ ਜੀ, ਕਿਰਪਾ ਕਰਕੇ ਸਾਰਿਆਂ ਨੂੰ ਖੁੱਲ੍ਹੇ ਦਰਸ਼ਨ ਦਿਓ, ਆਪਣੇ ਚਰਨਾਂ ਕਮਲਾਂ ਦਾ ਓਟ ਆਸਰਾ ਬਖਸ਼ੋ ਤੇ ਸਿੱਖੀ ਸਿਦਕ ਦੀ ਦਾਤ ਦਿਓ। ਸਤਿਗੁਰੂ ਜੀ ਨੇ ਆਗਿਆ ਦਿੱਤੀ। ਭਾਈ ਮੱਖਣ ਸ਼ਾਹ ਜੀ ਨੇ ਕੋਠੇ ਤੇ ਚੜ੍ਹ ਕੇ ਆਪਣੇ ਗਲ ਵਿੱਚ ਪਾਇਆ ਪੱਲਾ ਹਿਲਾ ਹਿਲਾ ਕੇ ਉੱਚੀ ਉੱਚੀ ਐਲਾਨ ਕੀਤਾ, ਸੱਚਾ ਗੁਰੂ ਲਾਧੋ ਰੇ, ਸੱਚਾ ਗੁਰੂ ਲਾਧੋ ਰੇ, ਭੁੱਲੀਏ ਸੰਗਤੇ, ਸੱਚਾ ਗੁਰੂ ਲਾਧੋ ਰੇ। ਇਹ ਐਲਾਨ ਕਿੰਨਾ ਚਿਰ ਕਰਦੇ ਰਹੇ।
ਤਾਂ ਸੰਗਤ ਦੇ ਤਾਂਤੇ ਲੱਗ ਗਏ। ਹਰ ਕੋਈ ਹੁਣ ਪੂਰੇ ਗੁਰੂ ਦੇ ਦਰਸ਼ਨ ਕਰਨ ਆਉਣ ਲੱਗ ਪਿਆ। ਭਾਈ ਮੱਖਣ ਸ਼ਾਹ ਵਰਗਾ ਸੱਚਾ ਸੁੱਚਾ, ਦਿਆਨਤਦਾਰ, ਸੋਝੀ ਵਾਲਾ, ਗੁਰਮਤਿ ਦੇ ਜੀਵਨ ਦਾ ਧਾਰਨੀ ਜਦੋਂ ਆਮ ਸੰਗਤਾਂ ਨੂੰ ਇਹ ਹੋਕਾ ਦੇ ਕੇ ਬੁਲਾ ਰਿਹਾ ਸੀ, ਤਾਂ ਸਾਰਿਆਂ ਦੇ ਮਨ ਵਿੱਚ ਇਹ ਭਰੋਸਾ ਹੋ ਗਿਆ ਕਿ ਪੂਰਾ ਗੁਰੂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਬਗੈਰ ਹੋਰ ਕੋਈ ਨਹੀਂ ਹੋ ਸਕਦਾ। ਤਾਂ ਫਿਰ ਸਤਿਗੁਰੂ ਜੀ ਨੂੰ ਬਾਹਰ ਪਲੰਘੇ ਦੇ ਉੱਤੇ ਬਿਰਾਜਮਾਨ ਕਰਵਾਇਆ। ਇੱਥੇ ਸੰਗਤਾਂ ਦੇ ਦੂਰੋਂ ਦੂਰੋਂ ਕਾਫਲਿਆਂ ਦੇ ਕਾਫਲੇ ਆਉਣ ਲੱਗ ਪਏ। ਇਹ ਵੇਖ ਕੇ ਕੁਝ ਦੰਭੀ ਪਖੰਡੀ ਤਾਂ ਉੱਠ ਕੇ ਚਲੇ ਗਏ ਦੁਕਾਨਾਂ ਬੰਦ ਕਰਕੇ, ਪਰ ਧੀਰਮੱਲ, ਉਹਨੇ ਮਨ ਦੇ ਵਿੱਚ ਬੜਾ ਕ੍ਰੋਧ ਲਿਆਂਦਾ। ਆਪਣੇ ਨੀਚ ਘਟੀਆ ਬਿਰਤੀ ਵਾਲੇ ਮਸੰਦਾਂ ਨਾਲ ਸਲਾਹ ਕੀਤੀ, ਹੁਣ ਕੀ ਕਰੀਏ? ਉਹਨਾਂ ਮਸੰਦਾਂ ਨੇ ਆਖਿਆ ਕਿ ਆਪਾਂ ਗੁਰੂ ਤੇਗ ਬਹਾਦਰ ਜੀ ਨੂੰ ਖਤਮ ਕਰ ਦਈਏ, ਤਾਂ ਫਿਰ ਸਾਡੇ ਤੋਂ ਇਲਾਵਾ ਕੋਈ ਦੂਜਾ ਗੁਰਤਾ ਗੱਦੀ ਦਾ ਦਾਅਵੇਦਾਰ ਨਹੀਂ ਬਚੇਗਾ। ਇਹ ਨੀਚਤਾ ਭਰੀ ਵਿਚਾਰ ਕਰਕੇ ਸ਼ੀਂਹੇ ਨਾਮ ਦੇ ਮਸੰਦ ਨੇ ਅਗਵਾਈ ਕੀਤੀ। ਇਹਨਾਂ ਬਦਮਾਸ਼ਾਂ ਦੇ ਟੋਲੇ ਨੇ ਸਤਿਗੁਰਾਂ ਦੇ ਦਰਬਾਰ ਤੇ ਹਮਲਾ ਕੀਤਾ, ਗੋਲੀ ਚਲਾਈ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮੱਥੇ ਦਾ ਨਿਸ਼ਾਨਾ ਬੰਨ੍ਹ ਕੇ ਗੋਲੀ ਮਾਰੀ। ਸਤਿਗੁਰੂ ਜੀ ਉਸ ਵੇਲੇ ਵੀ ਇਹ ਬਚਨ ਕਹਿੰਦੇ ਰਹੇ, ਭਲਾ ਹੋਵੇ ਧੀਰਮੱਲ, ਭਲਾ ਹੋਵੇ, ਭਲਾ ਹੋਵੇ ਧੀਰਮੱਲ, ਭਲਾ ਹੋਵੇ। ਇਸ ਤੋਂ ਇਲਾਵਾ ਮਹਾਰਾਜ ਨੇ ਹੋਰ ਕੋਈ ਬਚਨ ਨਹੀਂ ਕੀਤਾ। ਜਦੋਂ ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਾ, ਉਸੇ ਵੇਲੇ ਤਿਆਰੀ ਕੀਤੀ, ਜਾ ਕੇ ਧੀਰਮੱਲ ਦੇ ਡੇਰੇ ਤੇ ਹਮਲਾ ਕੀਤਾ, ਦੋਸ਼ੀਆਂ ਨੂੰ ਬੰਨ੍ਹ ਲਿਆ, ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਲੈ ਲਿਆ। ਜੋ ਕੁਝ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਡੇਰੇ ਤੋਂ ਲੁੱਟ ਕੇ ਲੈ ਕੇ ਗਏ ਸੀ, ਸਾਰਾ ਕੁਝ ਮੋੜ ਕੇ ਲਿਆਂਦਾ। ਪਰ ਸਤਿਗੁਰਾਂ ਨੇ ਬੜੇ ਪ੍ਰੇਮ ਨਾਲ ਭਾਈ ਮੱਖਣ ਸ਼ਾਹ ਜੀ ਨੂੰ ਸਮਝਾਇਆ ਤੇ ਆਗਿਆ ਕੀਤੀ, ਉਪਦੇਸ਼ ਦਿੱਤਾ, ਮੱਖਣ ਸ਼ਾਹ, ਗੁਰੂ ਘਰ ਜੰਗ ਦਾ ਅਖਾੜਾ ਨਾ ਬਣਾਈਏ, ਧਿੰਗੋ ਜੋਰੀ ਲੁੱਟ ਮਾਰ ਕਰਕੇ ਕੋਈ ਗੁਰੂ ਨਹੀਂ ਬਣ ਸਕਦਾ। ਜਾਓ, ਸਾਰਾ ਕੁਝ ਧੀਰਮੱਲ ਨੂੰ ਮੋੜ ਆਓ। ਤਾਂ ਭਾਈ ਮੱਖਣ ਸ਼ਾਹ ਜੀ ਨੇ ਆਗਿਆ ਮੰਨ ਕੇ ਸਾਰੀਆਂ ਵਸਤੂਆਂ ਧੀਰਮੱਲ ਨੂੰ ਜਾ ਕੇ ਮੋੜ ਦਿੱਤੀਆਂ। ਇਸ ਤਰ੍ਹਾਂ ਭਾਈ ਮੱਖਣ ਸ਼ਾਹ ਜੀ ਦੇ ਭਰੋਸੇ, ਸਿਦਕ ਤੇ ਸ਼ਰਧਾ ਨੇ ਸਿੱਖਾਂ ਦੀ ਦੁਬਿਧਾ ਨੂੰ ਖਤਮ ਕੀਤਾ ਅਤੇ ਪੂਰੇ ਗੁਰੂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੁਰੂ ਰੂਪ ਦੇ ਵਿੱਚ ਪ੍ਰਗਟ ਕੀਤਾ। ਸੋ ਅੱਜ ਵੀ ਲੋੜ ਹੈ ਭਾਈ ਮੱਖਣ ਸ਼ਾਹ ਜੀ ਦੇ ਵਾਰਸ ਬਣਨ ਦੀ। ਜਿਵੇਂ ਭਾਈ ਮੱਖਣ ਸ਼ਾਹ ਜੀ ਨੇ ਦੰਭੀਆਂ ਪਖੰਡੀਆਂ ਦੀ ਪਛਾਣ ਕਰਕੇ ਸੱਚੇ ਗੁਰੂ ਨੂੰ ਲੱਭਿਆ, ਦੰਭੀਆਂ ਪਖੰਡੀਆਂ ਦਾ ਤਿਆਗ ਕੀਤਾ ਤੇ ਦੂਜੀ ਸੰਗਤ ਨੂੰ ਵੀ ਇਹਦੇ ਬਾਰੇ ਸੁਚੇਤ ਕੀਤਾ, ਅੱਜ ਸਾਨੂੰ ਵੀ ਜ਼ਰੂਰਤ ਹੈ ਪੂਰੇ ਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਦੀ ਔਰ ਦੰਭੀਆਂ ਪਖੰਡੀਆਂ ਤੋਂ ਆਪਣੇ ਆਪ ਨੂੰ, ਆਪਣੇ ਭੈਣ ਭਰਾਵਾਂ ਨੂੰ, ਆਪਣੇ ਸਮਾਜ ਨੂੰ ਬਚਾਉਣ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।